ਇੱਕ ਛੋਟਾ ਬੱਚਾ ਸਮੁੰਦਰ ਕਿਨਾਰੇ ਖੇਡ ਰਿਹਾ ਸੀ। ਸਮੁੰਦਰ ਵਿੱਚੋਂ ਇੱਕ ਲਹਿਰ ਆਈ ਤਾਂ ਉਸ ਬੱਚੇ ਦੀਆਂ ਚੱਪਲਾਂ ਬਹਾ ਕੇ ਲੈ ਗਈ ਤੇ ਉਸਨੇ ਰੇਤ ਉੱਤੇ ਲਿਖਿਆ ਕਿ ਸਮੁੰਦਰ ਚੋਰ ਹੈ। ਫਿਰ ਮਛੁਆਰੇ ਨੂੰ ਬਹੁਤ ਸਾਰੀਆਂ ਮੱਛੀਆਂ ਸਮੁੰਦਰ ਵਿੱਚੋਂ ਮਿਲੀਆਂ ਤੇ ਉਸਨੇ ਰੇਤ ਉੱਤੇ ਲਿਖਿਆ ਕਿ ਸਮੁੰਦਰ ਮੇਰਾ ਪਾਲਣਹਾਰ ਹੈ। ਤੇ ਉਸੇ ਦਿਨ ਹੀ ਇੱਕ ਬਜ਼ੁਰਗ ਔਰਤ ਦਾ ਪੁੱਤਰ ਸਮੁੰਦਰ ਵਿੱਚ ਡੁੱਬ ਕੇ ਮਰ ਗਿਆ ਤਾਂ ਉਸ ਔਰਤ ਨੇ ਲਿਖਿਆ ਕਿ ਸਮੁੰਦਰ ਹਤਿਆਰਾ ਹੈ। ਇੱਕ ਬਜ਼ੁਰਗ ਜੋ ਕਮਰ ਝੁਕਾ ਕੇ ਸਮੁੰਦਰ ਦੇ ਕਿਨਾਰੇ ਤੁਰ ਰਿਹਾ ਸੀ ਤਾਂ ਉਸ ਨੂੰ ਸਿੱਪੀ ਵਿੱਚੋਂ ਇੱਕ ਮੋਤੀ ਮਿਲਿਆ ਤਾਂ ਉਸ ਨੇ ਰੇਤ ਉੱਤੇ ਲਿਖਿਆ ਕਿ ਸਮੁੰਦਰ ਦਾਨੀ ਹੈ। ਫਿਰ ਇੱਕ ਬਹੁਤ ਵੱਡੀ ਲਹਿਰ ਆਈ ਤੇ ਸਭ ਕੁਝ ਨੂੰ ਮਿਟਾ ਕੇ ਚਲੀ ਗਈ। ਸਮੁੰਦਰ ਨੂੰ ਇਸ ਗੱਲ ਨਾਲ ਕੋਈ ਫਰਕ ਨਹੀਂ ਪੈਂਦਾ ਕਿ ਲੋਕ ਉਸ ਬਾਰੇ ਕੀ ਸੋਚਦੇ ਹਨ। ਜੇਕਰ ਤੁਸੀਂ ਵੀ ਆਪਣੇ ਜੀਵਨ ਵਿੱਚ ਸਮੁੰਦਰ ਬਣਨਾ ਚਾਹੁੰਦੇ ਹੋ ਤਾਂ ਫਿਰ ਇਹ ਸੋਚਣਾ ਬੰਦ ਕਰੋ ਕਿ ਲੋਕ ਤੁਹਾਡੇ ਬਾਰੇ ਕੀ ਸੋਚਣਗੇ। ਆਪਣੀ ਜ਼ਿੰਦਗੀ ਨੂੰ ਮੌਜ ਨਾਲ ਜੀਓ, ਆਨੰਦ ਨਾਲ ਜੀਵੋ, ਕਿਉਂਕਿ ਲੋਕਾਂ ਦੀਆਂ ਗੱਲਾਂ ਤਾਂ ਪਰਿਸਥਿਤੀਆਂ ਦੇ ਹਿਸਾਬ ਨਾਲ ਬਦਲਦੀਆਂ ਰਹਿਣਗੀਆਂ।